ਪਹਿਲਾਂ ਮਤਲਬ ਆਮ ਰਵਾਇਤ ਦਸਮ ਪਾਤਸ਼ਾਹ ਸਮੇਂ ਰਹੀ ਆ, ਉਸ ਤੋਂ ਬਾਅਦ ਵੀ ਕਿ ਹਿੰਦੂ ਪਰਿਵਾਰਾਂ ਵਿੱਚ ਨਾਰਥ ਇੰਡੀਆ ਵਿੱਚ ਕਿ ਜੇਠਾ ਪੁੱਤਰ ਸਭ ਤੋਂ ਵੱਡਾ ਜੋ ਹੈਗਾ, ਉਹ ਮੰਨ ਲਓ ਖਾਲਸੇ ਨੂੰ ਭੇਟ ਕਰਦੇ ਹੁੰਦੇ।
ਜੀ ਜੀ
ਤਾਂ ਕਿ ਖਾਲਸਾ ਅਕਾਲ ਪੁਰਖ ਦੀ ਫੌਜ ਆ। ਉਹ ਕਿ ਫੌਜ ਇਹਦੀ ਮੰਨ ਲਓ ਇਹ ਜਿਹੜੀ ਫੌਜ ਹੈ ਕਾਹਦੀ ਰੱਖਿਆ ਕਰਦੀ ਆ? ਇਹ ਆਪਣਾ ਜੋ ਹੁਣ ਸਨਾਤਨ ਆ ਲਫ਼ਜ਼, ਅੱਜ ਕੱਲ ਜਿਹੜੇ ਸਿੰਘ ਸਭਾ ਲਹਿਰ ਤੋਂ ਉੱਠ ਖੜਦੇ ਆ, ਉਹ ਫੇਰ ਮਿਸ਼ਨਰੀ ਵਾਲੇ ਉਹ ਤੋਂ ਉਹ ਖਫਦੇ, ਕਹਿੰਦੇ ਵੀ ਸਨਾਤਨ ਬਈ ਇਹ ਤਾਂ ਹਿੰਦੂ ਹੋ ਗਏ। ਸਨਾਤਨ ਦਾ ਅਰਥ ਹੈਗਾ ਅੰਗਰੇਜ਼ੀ ਵਿੱਚ ਟਾਈਮਲੈਸ, ਸਦੀਵ ਹੋਵੇ।
ਅਕਾਲ।
ਅਬ ਮੇਰਾ ਮਨ ਉਲਟ ਹੋਇਆ ਸਨਾਤਨ, ਤਬ ਜਾਣਿਆ ਜਬ ਜੀਵਤ ਮੁਆ। ਕਹੋ ਕਬੀਰ ਸੁਖ ਸਹਿ ਸਮਾਵੋ, ਆਪ ਨਾ ਡਰੋ ਨਾ ਅਵਰ ਡਰਾਵੋ। ਕਹੋ ਹੁਣ ਕਬੀਰ ਜੀ ਕਹਿੰਦੇ ਗੁਰੂ ਗ੍ਰੰਥ ਸਾਹਿਬ, ਮੇਰਾ ਮਨ ਹੋ ਗਿਆ ਸਨਾਤਨ। ਇਸ ਤਰ੍ਹਾਂ ਭਾਈ ਗੁਰਦਾਸ ਜੀ ਵੀ ਕਹਿੰਦੇ ਕਿੱਦਾਂ। ਖੋਸ ਗੁਰੂ ਗੋਬਿੰਦ ਸਿੰਘ ਤਾਂ ਇੱਥੇ ਤੱਕ ਕਹਿੰਦੇ ਕਿ ਧਰਮ ਹਮਾਰਾ ਸਨਾਤਨ ਪ੍ਰਫੁੱਲਤ ਰਵੇ ਕਿੱਦਾਂ। ਇਹ ਸਭ ਨੂੰ ਗ੍ਰੰਥ ਜ਼ਿਕਰ ਆਉਂਦਾ ਕਿੱਦਾਂ। ਇਸ ਤਰ੍ਹਾਂ ਮੰਨ ਲਓ ਸਨਾਤਨ ਲਫ਼ਜ਼ ਦੇ ਅਰਥ ਜੋ ਹੈਗੇ ਆ, ਹੈਗੇ ਟਾਈਮਲੈਸ, ਜੋ ਸਭ ਤੋਂ ਪੁਰਾਤਨ, ਸਭ ਤੋਂ ਪ੍ਰਾਚੀਨ। ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਇਹ ਸੱਚ ਆਦਿ ਤੋਂ ਆਉਂਦਾ ਚੱਲਦਾ, ਜੁਗਾਦ ਤੋਂ ਆਉਂਦਾ, ਉਹ ਹੈਗਾ ਸਨਾਤਨ। ਇਸ ਆਧਾਰ ਤੇ ਆਪਾਂ ਸਨਾਤਨ ਹੈਗੇ ਆ।
That is something not subject to time.